So we proudly say education is not for sale. Education is not for sale. It is not just about a couple of courses, but we openly say ਕਿ ਇੱਕ ਬਹੁਤ ਵੱਡਾ ਸਕੈਮ ਚੱਲ ਰਿਹਾ ਹੈ। ਇਸ ਸਕੈਮ ਨੂੰ ਪ੍ਰੋਪਰ ਤਰੀਕੇ ਨਾਲ ਅਨਵੀਲ ਕਰਨਾ ਤੇ ਉਸ ਚੀਜ਼ ਨੂੰ ਰੋਕਣਾ ਬਹੁਤ ਜ਼ਰੂਰੀ ਆ। ਸਾਡੇ ਤੋਂ ਪਹਿਲਾਂ ਦੇ ਵੀ ਇੱਥੇ ਸਟੂਡੈਂਟ ਸੰਘਰਸ਼ ਤੇ ਲੱਗੇ ਹੋਏ ਆ, ਹੌਲੀ ਹੌਲੀ ਉਹਨਾਂ ਨੂੰ ਹੋਰ ਵੀ ਜੁਆਇਨ ਕਰ ਰਹੇ ਆ। ਅੱਜ ਗਿਆਰ੍ਹਵਾਂ ਦਿਨ ਆ। You all can see the weather, but it's okay. We are stubborn if they are. ਤੇ ਅਸੀਂ ਆਪਦੀ ਫਾਈਟ ਇੱਥੇ ਕਰਦੇ ਰਹਾਂਗੇ ਜਦ ਤੱਕ ਸਾਡਾ ਕੋਈ ਫੈਸਲਾ ਨਹੀਂ ਹੁੰਦਾ।
ਆਪਾਂ ਨੂੰ ਪ੍ਰੋਟੈਸਟ ਕਰਦੇ ਨੂੰ ਦਸ ਦਿਨ ਹੋ ਗਏ ਤੇ ਯੂਨੀਵਰਸਿਟੀ ਦਾ ਕੋਈ ਵੀ ਵ- ਵਧੀਆ ਰਿਸਪੌਂਸ ਨਹੀਂ ਆ ਰਿਹਾ। ਤਾਂ ਕਰਕੇ ਵੀ ਆਪਣੇ ਤੁਸੀਂ ਦੇਖ ਸਕਦੇ ਹੋ ਮੈਜੋਰਟੀ ਆਫ the students ਕਿੰਨੇ ਹਾਰਸ਼ ਵੈਦਰ ਦੇ ਵਿੱਚ ਇੱਥੇ ਅ, ਖੜੇ ਹੋਏ ਨੇ। ਤਾਂ ਕਰਕੇ ਮੈਂ ਹੋਰ ਵੀ ਸਟੂਡੈਂਟਸ ਨੂੰ ਅਪੀਲ ਕਰਦਾ, not only for Algoma University students but also all our college students, please come and join join us because we it's not only for us, because it's happen also for the other colleges.
ਸਾਨੂੰ ਆਪਦੀਆਂ ਕੈਪੇਬਿਲਿਟੀਆਂ ਤੇ ਤੇ ਆਪਦੇ ਆਪ ਤੇ ਟਰਸਟ ਆ, ਇਸ ਕਰਕੇ ਅਸੀਂ ਆਪਣੇ ਲਈ ਲੜ ਰਹੇ ਆ ਤੇ ਅਸੀਂ ਆਪਣੇ ਆਪ ਨੂੰ ਇਹਨਾਂ ਸਟੂਡੈਂਟਸ ਦੇ ਗਰੁੱਪ ਨੂੰ ਗਲਤ ਪ੍ਰੂਵ ਨਹੀਂ ਹੋਣ ਦੇਵਾਂਗੇ। ਇਹ ਸਾਡੀ ਸਟੇਟਮੈਂਟ ਅੱਜ ਵੀ ਆ ਤੇ ਕੱਲ ਵੀ ਆ।
ਇਹ ਯੂਨੀਵਰਸਿਟੀ ਕਾਲਜ ਸਾਰੇ ਸਕੈਮ ਕਰ ਰਹੇ ਨੇ, ਕਿਉਂਕਿ ਅਸੀਂ ਅਸੀਂ ਸੱਚੇ ਹਾਂ, ਤਾਂ ਕਰਕੇ ਇੰਨੇ ਹਾਰਸ਼ ਵੈਦਰ ਦੇ ਵਿੱਚ ਇੱਥੇ ਖੜੇ ਹੋਏ ਆ। ਤਾਂ ਤਾਂ ਕਰਕੇ ਆਪਾਂ ਇੱਥੇ ਸਾਰੇ ਇਹਨਾਂ ਨੂੰ ਦੱਸ ਸਕੇ ਵੀ ਸਟੂਡੈਂਟ ਦੀ ਕੀ ਪਾਵਰ ਹੁੰਦੀ ਹੈ ਕਿ ਤੁਸੀਂ ਉਹਨਾਂ ਨਾਲ ਇਹੋ ਜਿਹੇ ਸਕੈਮ ਨਹੀਂ ਕਰ ਸਕਦੇ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅਸੀਂ ਸਾਰੇ ਰਿਪਰੈਜ਼ੈਂਟ ਕਰ ਰਹੇ ਹਾਂ ਅਲਗੋਮਾ ਯੂਨੀਵਰਸਿਟੀ ਦਾ ਸਟੂਡੈਂਟ ਗਰੁੱਪ, ਜਿਹਦੇ ਵਿੱਚ ਇੱਕ ਨਹੀਂ ਬਹੁਤ ਸਾਰੇ ਕੋਰਸਸ ਇਨਵੋਲਵਡ ਹੈਗੇ ਆ। ਅਕੋਰਡਿੰਗ ਟੂ ਯੂਨੀਵਰਸਿਟੀ ਸਾਨੂੰ ਫਰਾਈਡੇ ਤੱਕ ਦਾ ਟਾਈਮ ਮਿਲਿਆ ਸੀਗਾ ਕਿ ਤੁਸੀਂ ਪੀਸਫੁਲ ਤਰੀਕੇ ਨਾਲ ਇਸ ਚੀਜ਼ ਨੂੰ ਅੱਗੇ ਲੈ ਕੇ ਜਾਓ ਤੇ ਅਸੀਂ ਤੁਹਾਡਾ ਕੋਈ ਨਾ ਕੋਈ ਹੱਲ ਕਰਾਂਗੇ। Till now we have not received anything from them, and now we are entering the next stage of our protest. ਜਿਵੇਂ ਕਿ ਸਾਨੂੰ ਕਿਹਾ ਗਿਆ ਸੀਗਾ ਕਿ ਇੱਕ ਸਟੂਡੈਂਟਸ ਦਾ ਗਰੁੱਪ ਯੂਨੀਵਰਸਿਟੀ ਦੇ ਸਟੂਡੈਂਟਸ ਨੂੰ ਰਿਪਰੈਜ਼ੈਂਟ ਕਰ ਰਿਹਾ ਆ, ਜੋ ਕਿ ਬਿਲਕੁਲ ਸੱਚ ਗੱਲ ਆ, ਕਿਉਂਕਿ ਹੌਲੀ ਹੌਲੀ ਸਾਨੂੰ ਦੇਖ ਕੇ ਅਹ, ਹੋਰ ਕੋਰਸਸ ਦੇ ਬੱਚੇ ਵੀ ਅੱਗੇ ਆ ਰਹੇ ਆ ਜਿਨ੍ਹਾਂ ਨਾਲ ਧੱਕਾ ਹੋ ਰਿਹਾ ਹੈ। It is not just about a couple of courses, but we openly say ਕਿ ਇੱਕ ਬਹੁਤ ਵੱਡਾ ਸਕੈਮ ਚੱਲ ਰਿਹਾ ਹੈ। ਇਸ ਸਕੈਮ ਨੂੰ ਪ੍ਰੋਪਰ ਤਰੀਕੇ ਨਾਲ ਅਨਵੀਲ ਕਰਨਾ ਤੇ ਉਸ ਚੀਜ਼ ਨੂੰ ਰੋਕਣਾ ਬਹੁਤ ਜ਼ਰੂਰੀ ਆ। ਸਾਡੇ ਤੋਂ ਪਹਿਲਾਂ ਦੇ ਵੀ ਇੱਥੇ ਸਟੂਡੈਂਟ ਸੰਘਰਸ਼ ਤੇ ਲੱਗੇ ਹੋਏ ਆ, ਹੌਲੀ ਹੌਲੀ ਉਹਨਾਂ ਨੂੰ ਹੋਰ ਵੀ ਜੁਆਇਨ ਕਰ ਰਹੇ ਆ। ਅੱਜ ਗਿਆਰ੍ਹਵਾਂ ਦਿਨ ਆ। You all can see the weather, but it's okay. We are stubborn if they are. ਤੇ ਅਸੀਂ ਆਪਦੀ ਫਾਈਟ ਇੱਥੇ ਕਰਦੇ ਰਹਾਂਗੇ ਜਦ ਤੱਕ ਸਾਡਾ ਕੋਈ ਫੈਸਲਾ ਨਹੀਂ ਹੁੰਦਾ। ਸਾਨੂੰ ਆਪਦੇ ਹਾਰਡ ਵਰਕ ਤੇ ਟਰਸਟ ਆ, ਸਾਨੂੰ ਆਪਦੀਆਂ ਕੈਪੇਬਿਲਿਟੀਆਂ ਤੇ ਟਰਸਟ ਆ। ਸਾਨੂੰ ਇਸ ਚੀਜ਼ ਨਾਲ ਫਰਕ ਨਹੀਂ ਪੈਂਦਾ ਕਿ ਸਾਨੂੰ ਕੋਈ ਕੀ ਕਹਿ ਰਿਹਾ ਆ ਜਾਂ ਅਸੀਂ ਇਸ ਕਿਸ ਚੀਜ਼ ਲਈ ਇੱਥੇ ਬੈਠੇ ਹੋਏ ਆ। ਸਾਨੂੰ ਪਤਾ, ਸਾਨੂੰ ਆਪਣੇ ਆਪ ਤੇ ਭਰੋਸਾ ਆ ਤੇ ਅਸੀਂ ਆਪਣੇ ਆਪ ਨੂੰ ਰਿਪਰੈਜ਼ੈਂਟ ਬਹੁਤ ਪ੍ਰਾਊਡਲੀ ਕਰ ਰਹੇ ਆ।
ਤੇ ਅਸੀਂ ਇਹ ਵੀ ਇਸ ਪਲੇਟਫਾਰਮ ਦੇ ਥਰੂ ਕਹਿਣਾ ਚਾਹਾਂਗੇ ਕਿ ਜੇ ਕਿਸੇ ਦਾ ਕੋਈ ਕੁਐਸਚਨ ਹੁੰਦਾ ਆ, ਜੇ ਕਿਸੇ ਨੂੰ ਇਸ ਚੀਜ਼ 'ਚ ਕਿਸੇ ਵੀ ਤਰੀਕੇ ਦਾ ਆਬਜੈਕਸ਼ਨ ਲੱਗਦਾ ਆ, come and talk to us. We have all the answers ready for you, and we are saying that on this open platform. Over to Lovepreet.
ਜਿਵੇਂ ਕਿ ਤੁਹਾਨੂੰ ਸਭ ਨੂੰ ਪਤਾ ਵੀ ਆਪਾਂ ਕਿ ਨਾਮ ਆ, ਦ- ਆਪਾਂ ਨੂੰ ਪ੍ਰੋਟੈਸਟ ਕਰਦੇ ਨੂੰ ਦਸ ਦਿਨ ਹੋ ਗਏ ਤੇ ਯੂਨੀਵਰਸਿਟੀ ਦਾ ਕੋਈ ਵੀ ਵ- ਵਧੀਆ ਰਿਸਪੌਂਸ ਨਹੀਂ ਆ ਰਿਹਾ। ਤਾਂ ਕਰਕੇ ਵੀ ਆਪਣੇ ਤੁਸੀਂ ਦੇਖ ਸਕਦੇ ਹੋ ਮੈਜੋਰਟੀ ਆਫ the students ਕਿੰਨੇ ਹਾਰਸ਼ ਵੈਦਰ ਦੇ ਵਿੱਚ ਇੱਥੇ ਅ, ਖੜੇ ਹੋਏ ਨੇ। ਤਾਂ ਕਰਕੇ ਮੈਂ ਹੋਰ ਵੀ ਸਟੂਡੈਂਟਸ ਨੂੰ ਅਪੀਲ ਕਰਦਾ, not only for Algoma University students but also all our college students, please come and uh, join uh, join us because we uh, it's not only for us, because it's happened also for the other colleges. That's why ਸਾਰੇ ਸਟੂਡੈਂਟਸ ਇੱਥੇ ਆਉਣ, ਆਪਾਂ ਸਾਰਿਆਂ ਨਾਲ ਹੀ ਲ- ਲੜ ਸਕਦੇ ਹਾਂ, ਕਿਉਂਕਿ ਇੱਥੇ ਇਹ ਯੂਨੀਵਰਸਿਟੀ ਕਾਲਜ ਸਾਰੇ ਸਕੈਮ ਕਰ ਰਹੇ ਨੇ। ਕਿਉਂਕਿ ਅਸੀਂ ਅਸੀਂ ਸੱਚੇ ਹਾਂ, ਤਾਂ ਕਰਕੇ ਇੰਨੇ ਹਾਰਸ਼ ਵੈਦਰ ਦੇ ਵਿੱਚ ਇੱਥੇ ਖੜੇ ਹੋਏ ਆ। ਤਾਂ ਤਾਂ ਕਰਕੇ ਆਪਾਂ ਇੱਥੇ ਸਾਰੇ ਇਹਨਾਂ ਨੂੰ ਦੱਸ ਸਕੀਏ ਵੀ ਸਟੂਡੈਂਟ ਦੀ ਕੀ ਪਾਵਰ ਹੁੰਦੀ ਹੈ, ਕਿ ਤੁਸੀਂ ਉਹਨਾਂ ਨਾਲ ਇਹੋ ਜਿਹੇ ਸਕੈਮ ਨਹੀਂ ਕਰ ਸਕਦੇ। ਇਸ ਕਰਕੇ ਮੈਂ ਸਾਰੇ ਸਟੂਡੈਂਟਸ ਨੂੰ ਅਪੀਲ ਕਰਦਾ ਕਿ ਤੁਸੀਂ ਇੱਥੇ ਆਓ, ਆਪਾਂ ਇੱਥੇ ਇਕੱਠੇ ਹੋ ਕੇ ਸਾਰਿਆਂ ਨਾਲ ਇਹਨਾਂ ਯੂਨੀਵਰਸਿਟੀ ਕਾਲਜਾਂ ਦੇ ਖਿਲਾਫ ਲੜੀਏ। Thanks. ਅਤੇ ਇੱਕ ਅ, ਜੇ ਆਪਾਂ ਨੂੰ ਲੋੜ ਪਈ ਤਾਂ ਆਪਾਂ ਇੱਕ ਨੈਕਸਟ ਕਾਲ ਵੀ ਕਰਾਂਗੇ ਵੀ ਕਿ ਆਪਾਂ ਮਾਰਚ ਕੱਢਣਾ ਜਾਂ ਕੁਝ ਵੀ, ਤਾਂ ਪਲੀਜ਼ ਤੁਸੀਂ ਅਵੇਅਰ ਰਹੋ ਇਸ ਚੀਜ਼ ਲਈ।
ਬਾਈ, ਸਨੋ ਬਹੁਤ ਜ਼ਿਆਦਾ ਆ, ਠੰਡ ਬਹੁਤ ਜ਼ਿਆਦਾ ਆ। ਕੱਲ ਨੂੰ ਕਿਸੇ ਬੱਚੇ ਨੂੰ ਕੁਝ ਹੋ ਜਾਂਦਾ, ਉਹਦਾ ਰਿਸਪੌਂਸੀਬਲ ਕੌਣ ਆ?
ਯੂਨੀਵਰਸਿਟੀ ਇਸ ਚੀਜ਼ ਤੋਂ ਕੋਰੇ ਤਰੀਕੇ ਨਾਲ ਮੁੱਕਰੀ ਹੋਈ ਹੈ ਕਿ ਤੁਸੀਂ ਜੋ ਕਰ ਰਹੇ ਹੋ, ਤੁਸੀਂ ਪਬਲਿਕ ਪਲੇਸ ਤੇ ਕਰ ਰਹੇ ਹੋ। ਇਹ ਸਾਫ਼-ਸਾਫ਼ ਇਸ ਚੀਜ਼ ਨੂੰ ਸ਼ੋਅ ਕਰਦਾ ਹੈ ਕਿ ਸਟੂਡੈਂਟ ਦੀ ਇਸ ਯੂਨੀਵਰਸਿਟੀ 'ਚ ਕਿੰਨੀ ਕੁ ਕਦਰ ਆ ਤੇ ਕਿੰਨਾ ਕੁ ਸਾਡੇ ਪ੍ਰਤੀ ਕੰਸਰਨਡ ਆ। ਪਰ ਅਸੀਂ ਫਿਰ ਵੀ ਡਟੇ ਹੋਏ ਆ, ਕਿਉਂਕਿ ਅਸੀਂ ਇਹਨਾਂ ਦੇ ਇਸ ਡਿਸੀਜਨ ਨੂੰ ਆਪਣੇ ਉੱਪਰ ਲੈ ਕੇ ਆਪ ਦਾ ਮੂੰਹ ਛੁਪਾ ਕੇ ਘਰੇ ਨਹੀਂ ਜਾ ਸਕਦੇ। ਸਾਨੂੰ ਆਪਦੀਆਂ ਕੈਪੇਬਿਲਿਟੀਆਂ ਤੇ ਤੇ ਆਪਦੇ ਆਪ ਤੇ ਟਰਸਟ ਆ, ਇਸ ਕਰਕੇ ਅਸੀਂ ਆਪਣੇ ਲਈ ਲੜ ਰਹੇ ਆ ਤੇ ਅਸੀਂ ਆਪਣੇ ਆਪ ਨੂੰ ਇਹਨਾਂ ਸਟੂਡੈਂਟਸ ਦੇ ਗਰੁੱਪ ਨੂੰ ਗਲਤ ਪ੍ਰੂਵ ਨਹੀਂ ਹੋਣ ਦੇਵਾਂਗੇ। ਇਹ ਸਾਡੀ ਸਟੇਟਮੈਂਟ ਅੱਜ ਵੀ ਆ ਤੇ ਕੱਲ ਵੀ ਆ।
ਜੇ ਯੂਨੀਵਰਸਿਟੀ ਕਹਿੰਦੇ ਵੀ ਸਾਡੀ ਰੈਪੂਟੇਸ਼ਨ ਦਾ ਸਵਾਲ ਆ, ਤੇ ਸਾਡੀ ਦਾ ਵੀ ਹੈਗਾ, ਕਿਉਂਕਿ ਅਸੀਂ ਵੀ ਕਿੰਨਾ ਸਟੂਡੈਂਟ ਆ, ਅੱਗੇ ਵੀ ਕਦੇ ਇੰਟਰਵਿਊ ਦੇ ਕਦੇ ਕਦੇ ਕੈਮਰੇ ਦੇ ਸਾਹਮਣੇ ਨਹੀਂ ਆਏ ਸੀ। ਪਰ ਹੁਣ ਸਾਨੂੰ ਸਾਰੇ ਲੋ ਸ- ਇੰਨੇ ਵਰਲਡ ਦੇ ਸਾਰੇ ਵਰਲਡ ਦੇ ਸਾਡੀ ਵੀਡੀਓ 'ਚ ਫਿਰ ਕਿੰਨਾ ਵਾਇਰਲ ਹੋ ਰਹੇ ਨੇ, ਤਾਂ ਅਸੀਂ ਇਸੇ ਕਰਕੇ ਕਹਿੰਦੇ ਵੀ ਜੇ ਇਹ ਸਾਡੀ ਵੀ ਹੁਣ ਇਸ ਇੱਜ਼ਤ ਤੇ ਗੱਲ ਆ ਗਈ, ਅਸੀਂ ਇਸੇ ਕਰਕੇ ਪਿੱਛੇ ਨਹੀਂ ਹਟਾਂਗੇ ਹੁਣ, ਭਲਾ ਤੇ ਕਿਸੇ ਵੀ ਸਟੂਡੈਂਟ ਨੂੰ ਕੁਝ ਵੀ ਹੁੰਦਾ। ਤਾਂ ਇਸ ਲਈ ਮੈਂ ਤਾਂ ਕ- ਅੱਜ ਵੀ ਕਹਿੰਦਾ ਵੀ ਯੂਨੀਵਰਸਿਟੀ ਹੀ ਜ਼ਿੰਮੇਦਾਰ ਹੈ, ਕਿਉਂਕਿ ਮੀਡੀਆ ਨੂੰ ਪਤਾ ਹੈ ਯੂਨੀਵਰਸਿਟੀ ਦੇ ਅਗੇਂਸਟ ਬੈਠੇ ਆ, ਤਾਂ ਜੇ ਕੁਝ ਵੀ ਰਿਸਪੌਂਸੀਬਲ ਕੁਝ ਵੀ ਹੈਪਨ ਹੁੰਦਾ ਤਾਂ ਇੱਥੇ ਉਹਦੀ ਯੂਨੀਵਰਸਿਟੀ ਦੀ ਰਿਸਪੌਂਸਿਬਿਲਟੀ ਹੈਗੀ ਆ।
ਸਾਨੂੰ ਅੱਜ ਤੱਕ ਯੂਨੀਵਰਸਿਟੀ ਨੇ ਅਪਰੋਚ ਵੀ ਨਹੀਂ ਕੀਤਾ, ਜਿਨ੍ਹਾਂ ਨੇ ਬਾਅਦ ਚ ਜੁਆਇਨ ਕੀਤਾ ਆ, ਕਿ ਤੁਹਾਡੀ ਪ੍ਰੋਬਲਮ ਨੂੰ ਅਸੀਂ ਸੁਣਨ ਦੀ ਕੋਸ਼ਿਸ਼ ਕਰੀਏ ਜਾਂ ਤੁਹਾਨੂੰ ਇੱਕ ਰੈਜ਼ੋਲੂਸ਼ਨ ਦਈਏ। ਅਸੀਂ ਇੱਕ formal chain of communication follow ਕੀਤੀ, ਪ੍ਰੋਫੈਸਰ ਤੋਂ ਲੈ ਕੇ ਡੀਨ ਤੱਕ, ਡੀਨ ਤੋਂ ਲੈ ਕੇ ਹਾਇਰ ਅਥਾਰਟੀਜ਼ ਤੱਕ। ਜੋ ਜੋ ਸਾਨੂੰ ਕਿਹਾ ਗਿਆ ਅਸੀਂ ਕੀਤਾ, ਪਰ ਫਿਰ ਵੀ ਤੁਸੀਂ ਦੇਖ ਰਹੇ ਆ ਕਿ ਹਾਲੇ ਵੀ ਅਸੀਂ ਉੱਥੇ ਦੇ ਉੱਥੇ ਹੀ ਖੜੇ ਆ ਤੇ ਖੜੇ ਵੀ ਰਹਾਂਗੇ ਜਦ ਤੱਕ ਕੁਝ ਨਹੀਂ ਹੁੰਦਾ। ਤੇ ਅਸੀਂ ਦੋ ਜਾਂ ਤਿੰਨ ਸਲੋਗਨਸ ਦੇ ਵਿੱਚ ਹੀ ਆਪਣੀ ਗੱਲ ਨੂੰ ਖਤਮ ਕਰਾਂਗੇ।
So we proudly say education is not for sale. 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 Justice for students. Justice for students. Justice for students. Algoma University. Shame, shame. Algoma University. Shame, shame. Algoma University. Shame, shame. Algoma University. Shame, shame. At last I would like to say ਕਿ ਅਸੀਂ ਇੰਡੀਅਨ ਕਲਚਰ ਤੋਂ ਬਿਲੋਂਗ ਕਰਦੇ ਆ। ਸਾਨੂੰ ਹਮੇਸ਼ਾ ਇਹ ਸਿਖਾਇਆ ਗਿਆ ਸੀਗਾ ਕਿ ਜਿੱਥੇ ਅਸੀਂ ਪੜ੍ਹਦੇ ਆ, ਉਹ ਚੀਜ਼ ਵਰਸ਼ਿਪ ਕਰਨ ਵਾਲੀ ਹੁੰਦੀ ਆ, ਪਰ ਇਸ ਯੂਨੀਵਰਸਿਟੀ ਨੇ, ਇਸ ਜਗ੍ਹਾ ਨੇ ਉਸ ਚੀਜ਼ ਨੂੰ ਟੋਟਲੀ ਗਲਤ ਪ੍ਰੂਫ ਕਰ ਦਿੱਤਾ ਆ ਤੇ ਇਸ ਕਰਕੇ ਅਸੀਂ ਅੱਜ ਆਹ ਕੁਝ ਕਹਿਣ ਤੇ ਮਜਬੂਰ ਹੋਏ ਆ। ਸਾਡੀ ਮਜਬੂਰੀ ਨੂੰ ਸਮਝੋ, ਸਾਡੇ ਨਾਲ ਖੜੇ ਹੋ ਸਕਦੇ ਹੋ ਹੋਵੋ, ਜੇ ਨਹੀਂ ਹੋ ਸਕਦੇ ਤੇ ਕਿਰਪਾ ਕਰਕੇ ਗਲਤ ਕਮੈਂਟ ਨਾ ਕਰਿਆ ਕਰੋ। ਜੇ ਕੋਈ ਕੁਐਸਚਨ ਹੈਗਾ, ਸਾਡੇ ਨਾਲ ਆ ਕੇ ਸਿੱਧੀ ਗੱਲ ਕਰੋ। ਜੇ ਅਸੀਂ ਤੁਹਾਨੂੰ ਜਵਾਬ ਨਾ ਦੇ ਸਕੇ, ਫਿਰ ਤੁਸੀਂ ਅੱਗੇ ਜੋ ਕਹਿਣਾ ਕਹਿ ਸਕਦੇ ਆ।
Boycott Algoma University!
Boycott Algoma University!
Boycott Algoma University!
Boycott Algoma University!
We want Boycott!
Justice! Algoma University!
Boycott!
Algoma University!
Boycott!
Algoma University!
Algoma University!
Shame, shame!
Shame, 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 shame!
One last thing that I want to say here ਕਿ uh, a lot of people are commenting ਕਿ ਫੇਲ ਹੋ ਜਾਓ, ਧਰਨਾ ਲਾ ਲਓ, ਪਾਸ ਹੋ ਜਾਓ। It's not how it works. ਅਸੀਂ ਇੱਥੇ ਪਾਸ ਹੋਣ ਲਈ ਨਹੀਂ ਬੈਠੇ ਹੈਗੇ। ਜੇ ਅੱਜ ਸਾਨੂੰ ਯੂਨੀਵਰਸਿਟੀ ਫੇਲ ਪ੍ਰੂਵ ਕਰ ਦਿੰਦੀ ਹੈ ਕਿ ਇਹਨਾਂ ਬੇਸਿਸ ਤੇ ਤੁਸੀਂ ਫੇਲ ਹੁੰਨੇ ਹੋ, ਆਈ ਓਪਨਲੀ ਸੇ that ਅਸੀਂ ਕੱਲ ਘਰੇ ਚੱਲ ਜਾਵਾਂਗੇ। ਪਰ ਇਹਨਾਂ ਕੋਲ ਕੋਈ ਜਵਾਬ ਨਹੀਂ ਹੈਗਾ। ਅਸੀਂ ਇਹਨਾਂ ਤੋਂ ਕੁਐਸਚਨ ਪੁੱਟ ਅਪ ਕਰ ਰਹੇ ਹਾਂ, ਇਹਨਾਂ ਕੋਲ ਕੋਈ ਜਵਾਬ ਨਹੀਂ ਹੈਗਾ। ਜੇ ਅਸੀਂ ਓਪਨਲੀ ਆ ਕੇ ਆਪਣੀ ਗੱਲ ਕਰ ਸਕਦੇ ਹਾਂ, ਇਹ ਕਿਉਂ ਨਹੀਂ ਕਰ ਰਹੇ? ਤੁਸੀਂ ਆਪ ਸੋਚੋ। ਸੋ ਜੇ ਸਾਨੂੰ ਪ੍ਰੂਫ ਕਰ ਦਿੱਤਾ ਜਾਂਦਾ ਆ ਇੱਕ ਵੈਲਿਡ ਗਰਾਊਂਡ ਦੇ ਉੱਤੇ, ਸਾਡਾ ਪ੍ਰੋਟੈਸਟ ਕੱਲ ਤੋਂ ਖਤਮ ਹੋ ਜਾਊਗਾ। ਪਰ ਸਾਨੂੰ ਵੀ ਪਤਾ
ਪਾਸਿੰਗ ਮਾਰਕਸ। ਬਸ ਸਾਨੂੰ ਤੁਸੀਂ ਆਹ ਦੱਸੋ ਕਿ ਅਸੀਂ ਕਿਸ ਗਰਾਊਂਡ ਤੇ ਤੁਹਾਨੂੰ ਸਟੂਡੈਂਟਸ ਨੂੰ ਤੁਹਾਨੂੰ ਫੇਲ ਕੀਤਾ ਗਿਆ। ਕਲੈਰੀਫਿਕੇਸ਼ਨ ਦਿਓ, give us the justification and what's the reason of such mass failing of students. Not just one, not just plenty of students
ਕੱਲ ਨਹੀਂ ਦੇਣੀ ਹੈਗੀ।
ਨਹੀਂ, ਹਜੇ ਨਹੀਂ, ਕੱਲ੍ਹ
standing over here. And we just want the clarification and the justification on which grounds we have been failed.
ਹੋਰ ਕੁਝ? That's it.
What's the hashtag?
Hashtag boycott Algoma University.
Love it.
Okay, ਬਾਕੀ ਆਪਾਂ ਪੀਜ਼ਾ।